Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਵੱਖ ਵੱਖ ਤਹਿਤ ਸਕੀਮਾਂ ਦੇ ਜਿਹੜੇ ਕੈਂਪ ਲਗਾਏ ਜਾਂਦੇ ਨੇ, ਅੱਜ ਮੇਰੀ ਪਿੰਡ ਟੱਲੇਵਾਲ ਦੇ ਪੰਜਾਬ ਤੁਹਾਡੇ ਦਰਬਾਰ ਸਾਡੇ ਕੈਂਪ ਲੱਗਿਆ ਹੋਇਆ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹਨਾਂ ਦਾ ਇਸ ਕੈਂਪ ਦੌਰਾਨ ਕੀ ਕਹਿਣਾ। ਪੰਜਾਬ ਤੁਹਾਡੇ ਦਰਬਾਰ ਕੈਂਪ ਲੱਗੇ ਨੇ ਜੀ।
ਸਭ ਤੋਂ ਪਹਿਲਾਂ ਅਜੇ ਵੀਰ, ਤੁਹਾਡਾ Janta di awaz ਚੈਨਲ ਦਾ ਬਹੁਤ ਬਹੁਤ ਧੰਨਵਾਦ। ਮੈਂ ਕੁਲਦੀਪ ਭੋਤਨਾ, ਬਲਾਕ ਪ੍ਰਧਾਨ ਮਹਿਲ ਕਲਾਂ, ਨਾਲ ਮੇਰੇ ਜਸਪ੍ਰੀਤ ਸਿੰਘ ਬਲਾਕ ਪ੍ਰਧਾਨ ਆਪਣੇ ਸੋਸ਼ਲ ਮੀਡੀਆ ਦੇ, ਤੇ ਉਸ ਨਾਲ ਸਮੁੱਚੀ ਟੀਮ ਸੇਵਕ ਸਿੰਘ ਆਪਣੇ ਟੱਲੇਵਾਲ ਤੋਂ ਜੀ। ਸਭ ਤੋਂ ਪਹਿਲਾਂ ਜੋ ਸਰਕਾਰ ਨੇ ਸਕੀਮ ਚਲਾਈ ਹੈ ਜੀ ਆਪਣੇ ਸਰਕਾਰ ਆਪਦੇ ਦੁਆਰ, ਉਹਦਾ ਕੈਂਪ ਅੱਜ ਪਿੰਡ ਟੱਲੇਵਾਲ ਦੇ ਵਿੱਚ ਲੱਗਿਆ ਹੋਇਆ ਹੈਗਾ। ਉਹਦੇ ਵਿੱਚ ਸਾਰੇ ਹੀ ਜੋ ਪਿੰਡ ਦੀਆਂ ਮੁਸ਼ਕਲਾਂ ਨੇ ਉਹ ਹੱਲ ਕੀਤੀਆਂ ਜਾਣਗੀਆਂ। ਉਸ ਤੋਂ ਸਿਵਾਏ ਸਾਰੇ ਅਦਾਰੇ ਇੱਥੇ ਬੈਠੇ ਨੇ, ਜੋ ਵੀ ਕਿਸੇ ਦੀ ਮੁਸ਼ਕਲ ਆ ਗਈ ਉਹ ਮੌਕੇ 'ਤੇ ਹੀ ਹੱਲ ਕੀਤੀਆਂ ਜਾਣਗੀਆਂ। ਇਹਦੇ ਵਿੱਚ ਅਸੀਂ ਸਾਡੇ MLA Kulwant Singh ji Pandori, ਹਲਕਾ ਮਹਿਲ ਕਲਾਂ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਕੀਮ ਲੈ ਕੇ ਆਂਦੀ ਤੇ ਲੋਕਾਂ ਦੇ ਪਿੰਡ ਦੇ ਵਿੱਚ ਜੋ ਭਗਵੰਤ ਮਾਨ ਕਹਿੰਦੇ ਸੀਗੇ ਵੀ ਜੋ ਕੰਮ ਪਿੰਡਾਂ ਦੀਆਂ ਸੱਥਾਂ ਵਿੱਚ ਹੋਣਗੇ, ਅੱਜ ਉਹ ਕੰਮ ਅੱਜ ਹੋ ਰਹੇ ਨੇ। ਅਸੀਂ ਇਸ ਗੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਕਿ ਪਹਿਲਾਂ ਲੋਕਾਂ ਨੂੰ ਅਲੱਗ-ਅਲੱਗ ਮਹਿਕਮੇ ਵਿੱਚ ਧੱਕੇ ਖਾਣੇ ਪੈਂਦੇ ਸੀ, ਖੱਜਲ ਖੁਆਰੀ ਸੀ, ਹਰਾਸਮੈਂਟ ਸੀ, ਫਿਰ ਵੀ ਉਹਨਾਂ ਦੇ ਕੰਮ ਹੁੰਦੇ ਨਹੀਂ ਸੀਗੇ, ਹਨਾ?
ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਅੱਜ ਪਿੰਡ ਪੱਧਰ ਤੇ ਪਿੰਡਾਂ ਦੇ ਵਿੱਚ ਜਾ ਕੇ ਹੋ ਰਹੇ ਨੇ ਜੀ, ਹਨਾ?
ਹਾਂਜੀ ਹਾਂਜੀ।
ਤੇ ਪਿੰਡਾਂ ਵਿੱਚ ਹੋ ਰਹੇ ਨੇ ਤਾਂ ਲੋਕਾਂ ਦੇ ਉੱਥੇ ਤੁਰੰਤ ਕੰਮ ਹੋ ਰਹੇ ਨੇ ਨਾ, ਤਾਂ ਲੋਕ ਵੀ ਕਾਫੀ ਖੁਸ਼ ਨੇਗੇ।
ਹਾਂਜੀ। ਹਾਂਜੀ। ਹਾਂਜੀ, ਇਹ ਬਹੁਤ ਖੁਸ਼ ਨੇ ਲੋਕ ਜੀ, ਕਿਉਂਕਿ ਲੋਕਾਂ ਦੇ ਮੌਕੇ 'ਤੇ ਕੰਮ ਹੋ ਜਾਂਦੇ, ਕਿਉਂਕਿ ਪਹਿਲਾਂ ਕੰਮ ਛੱਡ ਕੇ ਜਾਂਦਾ ਜੀ, ਕਿੰਨੇ 10 ਕਿਲੋਮੀਟਰ, 20 ਕਿਲੋਮੀਟਰ, ਕਿਸੇ ਨੂੰ ਭਦੌੜ ਜਾਣਾ ਪੈਂਦਾ, ਕਿਸੇ ਨੂੰ ਸਹਿਣੇ ਜਾਣਾ ਪੈਂਦਾ, ਕਿਸੇ ਨੂੰ ਬਰਨਾਲੇ ਜਾਣਾ ਪੈਂਦਾ ਜੀ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਹੀ ਕੰਮ ਹੋ ਰਹੇ ਨੇ, ਇਸ ਕਰਕੇ ਲੋਕ ਬਹੁਤ ਖੁਸ਼ ਨੇ ਜੀ। ਹਾਂਜੀ ਹਾਂਜੀ।
ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ ਉਂਗਲਾਂ ਉਠਾਉਂਦੇ ਸੀਗੇ ਜੀ?
ਸੁਨੇਹਾ ਤਾਂ ਇੱਦਾਂ ਜੀ, ਹੁਣ ਪਹਿਲਾਂ ਕੀ ਸੀ, ਲੋਕ ਪਹਿਲਾਂ ਖੱਜਲ ਖੁਆਰੀਆਂ 'ਚ ਫਿਰਦੇ ਸੀਗੇ, ਹੁਣ ਲੋਕਾਂ ਦੇ ਘਰ ਦੇ ਵਿੱਚ ਕੰਮ ਹੋ ਰਹੇ ਨੇ। ਇਹਦਾ ਕਰਕੇ ਲੋਕਾਂ ਨੂੰ ਵੀ ਇਸ ਗੱਲ ਦੀ ਖੁਸ਼ੀ ਆਈ ਵੀ ਸਾਡੇ ਮੌਕੇ 'ਤੇ ਕੰਮ ਹੋ ਰਹੇ ਨੇ, ਹੈ ਨਾ ਜੀ। ਇਸ ਕਰਕੇ ਸਾਰੇ ਲੋਕ ਹੀ ਖੁਸ਼ ਨੇ। ਸਾਡੀ ਪਾਰਟੀ ਵੱਲੋਂ ਜੋ ਵੀ ਇਹ ਕੰਮ ਵਿੱਢਿਆ, ਬਹੁਤ ਵਧੀਆ ਕੰਮ ਹੈ ਜੀ ਇਹ ਸਰਕਾਰ ਆਪਦੇ ਦੁਆਰ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ, ਸਾਡੇ ਹਲਕੇ ਦੇ ਤੁਹਾਨੂੰ ਪਤਾ ਦੂਜੀ ਵਾਰ ਜਿੱਤੇ ਹੋਏ ਕੁਲਵੰਤ ਸਿੰਘ ਪੰਡੋਰੀ ਜੀ, ਤੇ ਬਹੁਤ ਹੀ ਸੂਝਵਾਨ ਨੇਤਾ ਨੇ, ਉਹ ਵੀ ਤੁਹਾਨੂੰ ਪਤਾ ਹੀ ਹੈ, ਨਾ ਜੀ। ਸੋ ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ ਜੀ।
ਸਾਡੇ ਨਾਲ ਹੋਰ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਵੀ ਕੀ ਕਹਿਣਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਰਕਾਰ ਤੁਹਾਡੇ ਦੁਆਰ ਦੀ ਸਕੀਮ ਦੇ ਤਹਿਤ ਪਿੰਡ ਟੱਲੇਵਾਲ ਦੇ ਵਿੱਚ ਅੱਜ ਕੈਂਪ ਲਗਾਇਆ ਗਾ। ਉਸ ਦੇ ਵਿੱਚ 44 ਤਰ੍ਹਾਂ ਦੇ ਕੰਮ ਜਿਹੜੇ ਕੀਤੇ ਜਾ ਰਹੇ ਨੇ, ਜੋ ਮੌਕੇ ਦੇ ਉੱਤੇ ਹੀ ਅਫਸਰ ਆਪਣਾ ਕੋਈ ਵੀ ਆਪਾਂ ਨਿੱਜੀ ਆਪਦਾ ਕੰਮ ਲੈ ਕੇ ਆਉਣਾ ਤਾਂ ਉਹ ਕਰਵਾ ਕੇ ਦੇ ਰਹੇ ਨੇ। ਤੇ ਇਸ ਦੇ ਨਾਲ ਪਿੰਡ ਵਾਸੀਆਂ ਦਾ ਬਹੁਤ ਹੀ ਵਧੀਆ ਸਹਿਯੋਗ ਹੈਗਾ ਤੇ ਉਹ ਵੀ ਬਹੁਤ ਖੁਸ਼ ਵੀ ਹੈਗੇ ਵੀ ਸਾਡੇ ਪਿੰਡ ਦੇ ਵਿੱਚ ਘਰ ਬੈਠੇ ਹੀ ਅਸੀਂ ਆਪਣੇ ਕਿਸੇ ਦਫ਼ਤਰਾਂ ਦੇ ਖੱਜਲ ਖੁਆਰੀ ਤੋਂ ਬਿਨਾਂ ਕੰਮ ਕਰਵਾ ਰਹੇ ਹੈਗੇ।
ਅੱਛਾ, ਇੱਕ ਸਰਕਾਰ ਤੁਹਾਡੇ ਦਰਬਾਰ ਦੇ ਤਹਿਤ ਇੱਕ ਰਾਸ਼ਨ ਵੰਡਣ ਦੀ ਸਕੀਮ ਆਈ ਸੀ ਨਾ ਟੱਲੇਵਾਲ ਦੇ ਵਿੱਚ?
ਹਾਂਜੀ।
ਉੱਥੇ ਵੀ ਲੋਕਾਂ ਦੇ ਅਲੱਗ-ਅਲੱਗ ਗੁਆੜਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ, ਤਾਂ ਕਿ ਪਹਿਲਾਂ ਜਿਵੇਂ ਲੋਕ 5 ਵਜੇ ਉੱਠ ਕੇ ਲੋਕ ਰਾਸ਼ਨ ਲੈਣ ਦੇ ਲਈ, ਕਣਕ ਲੈਣ ਦੇ ਲਈ ਹਰਾਸਮੈਂਟ ਹੁੰਦੇ ਸੀਗੇ। ਮੰਨ ਲਓ ਕਣਕ 8:30 ਵੰਡਣਾ ਸ਼ੁਰੂ ਕਰਦਾ ਡਿਪੂ ਹੋਲਡਰ, ਤਾਂ ਲੋਕ ਤੜਕੇ ਦੇ 4 ਵਜੇ ਜਾ ਕੇ ਲਾਈਨਾਂ 'ਚ ਲੱਗ ਕੇ ਬਹਿ ਜਾਂਦੇ ਸੀ। ਕਾਫੀ ਹਰਾਸਮੈਂਟ ਸੀ, ਪਰ ਲੋਕਾਂ ਹੁਣ ਘਰ ਘਰ ਜਾ ਕੇ ਜਿਹੜਾ ਰਾਸ਼ਨ ਵੰਡਿਆ ਗਿਆ, ਉਹਦੇ ਲਈ ਲੋਕ ਬਹੁਤ ਖੁਸ਼ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਟੱਲੇਵਾਲ ਦੇ ਵਿੱਚ ਜਿਹੜੀ ਆਪਣੇ ਜ਼ਿਲ੍ਹੇ ਦੀ ਪਹਿਲਾ ਪਿੰਡ ਸੀਗਾ ਸਾਡੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, MLA ਹਲਕਾ ਮਹਿਲ ਕਲਾਂ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚੋਂ ਸ਼ੁਰੂਆਤ ਕੀਤੀ ਸੀਗੀ ਅਤੇ ਬਾਕੀ ਸਾਰੇ ਪਿੰਡਾਂ ਦੇ ਵਿੱਚ ਵੀ ਸ਼ੁਰੂਆਤ ਹੋਈ ਸੀਗੀ ਅਤੇ ਉਸ ਦੇ ਨਾਲ ਪਿੰਡ ਵਾਸੀ ਨੇ ਉਸ 'ਤੇ ਵੀ ਬਹੁਤ ਸਾਡਾ ਸਹਿਯੋਗ ਦਿੱਤਾ ਅਤੇ ਬਹੁਤ ਖੁਸ਼ ਹੋਏ। ਪਹਿਲਾਂ ਚਲੋ ਖੱਜਲ ਖੁਆਰੀ ਸੀਗੀ, ਹੁਣ ਥੋੜ੍ਹਾ ਜਿਹਾ ਉਹਨਾਂ ਨੂੰ ਸੰਤੁਸ਼ਟੀ ਮਿਲੀ ਆ, ਘਰ ਬੈਠੇ ਹੀ ਰਾਸ਼ਨ ਮਿਲ ਰਿਹਾ ਹੈਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਜੋ ਐਡੇ ਇੰਨੇ ਵੱਡੇ ਉਪਰਾਲੇ ਜੋ ਪੰਜਾਬ ਵਾਸੀਆਂ ਦੇ ਲਈ ਕਰ ਰਹੇ ਹੈਗੇ, ਜੋ ਮੁਹੱਲਾ ਕਲੀਨਿਕ ਬਣ ਰਹੇ ਹੈਗੇ, ਸਰਕਾਰ ਤੁਹਾਡੇ ਦੁਆਰ ਤਹਿਤ ਕੈਂਪ ਲੱਗ ਰਹੇ ਹੈਗੇ, ਰਾਸ਼ਨ ਘਰ ਘਰ ਫਰੀ ਵੰਡਿਆ ਜਾ ਰਿਹਾ, ਪਲਾਟ ਵੰਡੇ ਜਾ ਰਹੇ ਹੈਗੇ, ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਗੀਆਂ ਜਿਹੜੀਆਂ ਮਾਨ ਸਰਕਾਰ ਲੈ ਕੇ ਆ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਦੇਖਿਓ, ਇਸ ਤੋਂ ਵੀ ਬਹੁਤ ਵਧੀਆ ਕੰਮ ਹੋਣੇ ਹੈਗੇ।
ਆਪਾਂ ਵੱਡੀ ਗੱਲ ਇਹ ਵੀ ਕਹਿ ਸਕਦੇ ਹਾਂ, ਜਿਹੜੇ ਇਹ ਕੈਂਪ ਲੱਗੇ ਨੇ ਜਾਂ ਸਰਕਾਰ ਤੁਹਾਡੇ ਦਰਬਾਰ ਕੰਮ ਆਪਣੇ ਲੈ ਕੇ ਆਈ ਆ, ਉਹਦੇ ਜਿਹੜੇ ਵਿਚੋਲੇ ਸੀ, ਲਿਹਾਜ਼ ਕਰਦੇ, ਲਿਹਾਜ਼ਮੈਂਟ ਕਰਦੇ ਸੀਗੇ ਜਾਂ ਮੰਨ ਲਓ ਕਿ ਲਿਹਾਜ਼ਾਂ ਪੂਰਦੇ ਸੀ, ਉਹਨਾਂ ਦਾ ਜਿਹੜਾ ਪੱਤਾ ਉਹ ਕੱਟਿਆ ਗਿਆ।
ਹਾਂ, ਇਹ ਵੀ ਕਹਿ ਸਕਦੇ ਆ, ਜਿਹੜੀ ਰਿਸ਼ਵਤਖੋਰੀ ਹੈਗੀ, ਭ੍ਰਿਸ਼ਟਾਚਾਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਜੜ੍ਹ ਤੋਂ ਹੀ ਖਤਮ ਕਰਨ ਦੇ ਲਈ ਤੁਰੀ ਹੋਈ ਆ, ਬਹੁਤ ਹੋਰ ਕਦਮ ਕਰ ਰਹੀ। ਇਹ ਵੀ ਇੱਕ ਇਸ ਦੇ ਨਾਲ ਭ੍ਰਿਸ਼ਟਾਚਾਰ ਦੀ ਜੜ੍ਹ ਖਤਮ ਹੋਈ ਆ। ਜੇ ਹੁਣ ਆਪਾਂ ਕੋਈ ਸਰਕਾਰੀ ਅਦਾਰੇ ਜਾਂਦੇ, ਕਿਸੇ ਨੇ 1000 ਰੁਪਏ ਮੰਗ ਲਿਆ, 2000, ਵੈਸੇ 1000 2000 ਵਾਲੀ ਤਾਂ ਗੱਲਾਂ ਗਈਆਂ ਸੀ, ਹੁਣ ਤਾਂ 20-50 ਹਜ਼ਾਰ ਤੋਂ ਸ਼ੁਰੂ ਹੁੰਦੀ ਸੀ ਕਹਾਣੀ। ਜਿਹੜਾ ਕੋਈ ਹੁਣ 300 ਦਿਹਾੜੀ ਕਰਨ ਵਾਲਾ ਮਜ਼ਦੂਰ ਆ, ਉਹ ਕਿੱਥੋਂ ਆਪਣਾ 20,000 ਰੁਪਏ ਦੇ ਕੇ ਕੰਮ ਕਰਵਾ ਸਕਦਾ ਸੀਗਾ? ਉਹੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਮਾਨ ਸਰਕਾਰ ਨੇ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਕੈਂਪ ਲਾ ਰਹੀ ਹੈਗੀ, ਇਸ ਭ੍ਰਿਸ਼ਟਾਚਾਰ ਵੀ ਮੁਕਤ ਹੋਇਆ ਗਾ, ਜਿਹੜੇ ਬਹੁਤ ਹੀ ਜਿਹੜੇ ਕੰਮ ਆਗੇ।
ਅਜੇ ਵੀਰ, ਇਹਦੇ ਵਿੱਚ ਇੱਕ ਹੋਰ ਗੱਲ ਆ ਗਈ, ਜਦੋਂ ਪਹਿਲਾਂ ਆਪਣੇ ਨਾ ਸਰਕਾਰ ਕੋਈ ਕੰਮ ਕਰਾਉਣ ਜਾਂਦੇ, ਆਮ ਆਪਣੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਇਸ ਕੰਮਾਂ ਦਾ, ਕੰਮ ਬਹੁਤ ਛੋਟਾ ਹੁੰਦਾ ਸੀਗਾ, ਉਹ ਜਿਹੜੇ ਵਿਚਾਲੇ ਵਿਚੋਲੇ ਹੁੰਦੇ ਨੇ ਉਹ ਕੰਮ ਨੂੰ ਬਹੁਤ ਵਧਾ ਦਿੰਦੇ ਸੀਗੇ। ਸੋ ਇਸ ਕਰਕੇ ਜਿਵੇਂ ਇੱਥੇ ਸਿੱਧੇ ਆ ਕੇ ਡਾਇਰੈਕਟ ਲੋਕ ਮਿਲਦੇ ਨੇ ਅਫਸਰਾਂ ਨੂੰ, ਆਪਣਾ ਕੰਮ ਕਰਾਉਂਦੇ ਨੇ। ਜਿਹੜੇ ਵਿਚਾਲੇ ਲੋਕ ਹੁੰਦੇ ਸੀਗੇ, ਕੰਮ ਕੋਈ ਹੁੰਦਾ ਨਹੀਂ, ਬਿਨਾਂ ਗੱਲ ਤੋਂ ਪੈਸੇ ਲੈ ਜਾਂਦੇ ਵਿਚਾਰੇ, ਕਿਉਂਕਿ ਹਜੇ ਵੀ ਸਾਡੇ ਤੋਂ ਪਤਾ ਪਿੰਡਾਂ ਦੇ ਲੋਕ ਭੋਲੇ ਭਾਲੇ ਨੇ ਵਿਚਾਰੇ, ਹਨਾ, ਉਹਨਾਂ ਨੂੰ ਮਗਰ ਲਾ ਕੇ ਕਿਤੇ 500, 1000, 2000, 5000 ਲੈ ਕੇ ਕੰਮ ਇਹਨਾਂ ਦਾ ਹੁੰਦਾ ਨਹੀਂ ਸੀਗਾ, ਉਹ ਕੰਮ ਨੂੰ ਵਧਾ ਦਿੰਦੇ ਸੀਗੇ ਹੋਰ। ਸੋ ਇਸ ਕਰਕੇ ਇਸ ਚੀਜ਼ ਦਾ ਵੀ ਲੋਕਾਂ ਨੂੰ ਬਹੁਤ ਬੈਨੀਫਿਟ ਹੈਗਾ ਅੱਜ, ਜਿਵੇਂ ਇੱਥੇ ਮੌਕੇ ਤੇ ਕੰਮ ਹੋ ਰਹੇ ਨੇ।
ਵੱਡੀ ਗੱਲ ਸਾਡੇ ਲੋਕਾਂ ਲਈ ਇਹ ਵੀ ਹੈ ਨਾ, ਇਹ ਅਫਸਰਸ਼ਾਹੀ ਤੱਕ ਪਹੁੰਚ ਨਹੀਂ ਕਰਦੇ, ਖੁਦ ਵੀ ਨਹੀਂ ਮਿਲਣਾ ਚਾਹੁੰਦੇ, ਮਤਲਬ ਵਿਚੋਲਿਆਂ ਦਾ ਸਹਾਰਾ ਲੈਂਦੇ ਨੇ।
ਬਹੁਤ, ਹਾਂ, ਹੋਰ ਵੀ ਨਹੀਂ। ਹਾਂਜੀ ਹਾਂਜੀ।
ਜੇਕਰ ਇਹ ਖੁਦ ਜਾ ਕੇ ਮਿਲਣ ਤਾਂ ਇਹਨਾਂ ਦੇ ਕੰਮ ਸਿੱਧੇ ਹੋਣਗੇ।
ਹਾਂ ਹਾਂ, ਇਹਦੇ ਬਹੁਤ ਡੈਫੀਨਿਟਲੀ ਸਹੀ ਗੱਲ ਹੈ ਜੀ, ਇਹ ਸਿੱਧਾ ਜਾ ਕੇ ਡਾਇਰੈਕਟ ਮਿਲਾਂਗੇ ਆਪਾਂ, ਕਿਤੇ ਵਿਚੋਲੇ ਨੂੰ ਵਿੱਚੋਂ ਕੱਢਾਂਗੇ ਤਾਂ ਸਿੱਧਾ ਕੰਮ ਹੋਊ ਆਪਣਾ ਫਿਰ। ਸਹੀ ਗੱਲ ਹੈ ਨਾ, ਜਦੋਂ ਵਿਚੋਲੇ ਵਿੱਚ ਆਉਣਗੇ ਤਾਂ ਜਦੋਂ ਵਿਚੋਲਾ ਆਊਗਾ ਤਾਂ ਫਿਰ ਖਾਣ ਪੀਣ ਵਾਲੀ ਆਊਗਾ ਵਿਚਾਲੇ।
ਸੋ ਇਸ ਗੱਲ ਦਾ ਵੀ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਜੀ। ਹਾਂਜੀ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ?
ਤੇ ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਪਿੰਡਾਂ ਦੇ ਵਿੱਚ ਵੀ ਮਾਨ ਸਰਕਾਰ ਦਾ ਵੱਧ ਤੋਂ ਵੱਧ ਸਾਥ ਦਈਏ ਤਾਂ ਹੋਰ ਵੀ ਆਉਣ ਵਾਲਾ ਭਵਿੱਖ ਆਪਣਾ ਚੰਗਾ ਹੋ ਸਕੇ, ਰੰਗਲਾ ਪੰਜਾਬ ਬਣਾ ਸਕੇ। ਅਸੀਂ ਧੰਨਵਾਦ ਕਰਦੇ ਹਾਂ Janta di awaz ਟੀਮ ਦਾ ਜੋ ਇੱਥੇ ਕਵਰੇਜ ਕਰ ਰਹੀ, ਤੇ ਦੂਸਰਾ ਧੰਨਵਾਦ ਮਾਨ ਸਰਕਾਰ ਦਾ ਤੇ ਪਿੰਡ ਟੱਲੇਵਾਲ ਦੇ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ। ਬਾਈ ਕੁਲਦੀਪ ਜੀ ਦਾ ਬਲਾਕ ਪ੍ਰਧਾਨ ਭੋਤਨਾ ਤੋਂ, ਸਾਡੇ ਹੋਰ ਆਮ ਆਦਮੀ ਪਾਰਟੀ ਦੇ ਨਰਪਾਲ ਸਿੰਘ ਕਾਲਾ, ਗੁਰਸੇਵਕ ਸਿੰਘ ਤੇ ਸੋਨੂ ਸਿੰਘ, ਕਾਫੀ ਸਾਡੇ ਜਿਹੜੇ ਸਾਥੀ ਹੈਗੇ, ਇਹਨਾਂ ਨੇ ਬਹੁਤ ਸਾਥ ਦਿੱਤਾ ਸੀ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਆਪਣੀ ਬਿਆਨਾਂ ਵਿੱਚ ਦੱਸਿਆ ਕਿ ਪੰਜਾਬ ਤੁਹਾਡੇ ਦਰਬਾਰ ਦੇ ਵਿੱਚ ਲੋਕਾਂ ਦੇ ਜਿਹੜੇ ਕੰਮ ਇੰਨੇ ਸੌਖੇ ਹੋਏ ਨੇ, ਜਿੱਥੇ ਕਿ ਲੋਕ ਖੱਜਲ ਖਰਾਬ ਹੁੰਦੇ ਸੀ, ਹਰਾਸਮੈਂਟ ਹੁੰਦੇ ਸੀ। ਜਿਵੇਂ ਕਿ ਆਪਾਂ ਗੱਲ ਕਰ ਸਕਦੇ ਹਾਂ ਬਜ਼ੁਰਗਾਂ ਦੀ, ਬਜ਼ੁਰਗ ਮਾਤਾ ਦੀ, ਭੈਣਾਂ ਦੀ, ਉਹਨਾਂ ਨੂੰ ਆਪਣੇ ਜਿਹੜੇ ਦਫ਼ਤਰਾਂ ਵਿੱਚ ਕੰਮ ਕਰਾਉਣੇ ਬੜੀ ਦਿੱਕਤ ਆਉਂਦੀ ਸੀ, ਪਰ ਪੰਜਾਬ ਤੁਹਾਡੇ ਦਰਬਾਰ ਦੇ ਵਿੱਚ ਹਰ ਕੰਮ ਜਿਹੜਾ ਸੌਖਾ ਹੁੰਦਾ, ਅਫਸਰਸ਼ਾਹੀ ਬੈਠੇ ਬਿਠਾਏ ਤੁਰੰਤ ਉਹਨਾਂ ਜਿਹੜੇ ਕੰਮ ਕੀਤੇ ਜਾਂਦੇ ਨੇ। ਇੱਥੇ ਇੱਕ ਰਾਸ਼ਨ ਦੀ ਵੀ ਗੱਲ ਕੀਤੀ ਗਈ ਆ, ਜਿੱਥੇ ਕਿ ਡਿਪੋ ਹੋਲਡਰਾਂ ਵੱਲੋਂ ਆਪਣੇ ਲਿਹਾਜ਼ਾਂ ਪੂਰੀਆਂ ਜਾਂਦੀਆਂ ਸੀ, ਲੋੜਵੰਦ ਪਰਿਵਾਰਾਂ ਨੂੰ ਉਹ ਰਾਸ਼ਨ, ਉਹ ਕਣਕ ਨਹੀਂ ਸੀ ਦਿੱਤੀ ਜਾਂਦੀ, ਆਪਣੇ ਲਿਹਾਜ਼ਾਂ ਪੂਰ ਕੇ ਉਹਨਾਂ ਤੱਕ ਹੀ ਉਹ ਸੀਮਿਤ ਕੀਤਾ ਜਾਂਦਾ ਸੀਗਾ। ਪਰ ਪੰਜਾਬ ਤੁਹਾਡੇ ਦਰਬਾਰ ਦੇ ਵਿੱਚ ਉਹ ਲੋੜਵੰਦ ਪਰਿਵਾਰਾਂ ਨੂੰ ਉਹਨਾਂ ਦੇ ਘਰ ਘਰ ਜਾ ਕੇ ਰਾਸ਼ਨ ਪਹੁੰਚਾਇਆ ਗਿਆ। ਇਹ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ, ਜਿਹਨੂੰ ਅੱਜ ਅਸੀਂ ਸਾਡੇ ਪਿੰਡ ਟੱਲੇਵਾਲ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦੇ ਤੁਹਾਨੂੰ ਉਹ ਕੈਂਪ ਦੀ ਵੀਡੀਓ ਦਿਖਾਈ ਹੈ। ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ।